ਪਿੰਡ ਕਿਹੜੇ ਦੇ?
ਪਿੰਡ ਝੀਤਾ ਚੇਤ ਸਿੰਘ ਵਾਲਾ ਜੀ।
ਇਹ ਕਿਹੜੀ ਜਗ੍ਹਾ ਅੱਜ ਬਾਬਾ ਜੀ ਦਾ ਮੇਲਾ ਮਨਾਇਆ ਗਿਆ ਜੀ?
ਇਹ ਮਾਈਪੁਰ ਜੀ ਗੁਰਦੁਆਰਾ ਸਾਹਿਬ ਜੀ, ਪਿੰਡ ਝੀਤਾ ਚੇਤ ਸਿੰਘ ਵਾਲੇ ਜੀ।
ਕਿੰਨੇ ਚਿਰ ਤੋਂ ਮੇ- ਮਨਾ ਰਹੇ ਹੋ ਤੁਸੀਂ ਮੇਲਾ ਇਹ?
ਇਹ ਬਹੁਤ ਸਾਡੀ ਸੰਭਾਲ ਤੋਂ ਪਹਿਲਾਂ ਦਾ ਮਨਾ ਰਿਹਾ ਜੀ ਵਾਹਿਗੁਰੂ ਜੀ। ਤੇ ਮੇਲਾ ਇਸ ਤਰ੍ਹਾਂ ਸੰਗਤਾਂ ਦੇ ਸੰਯੋਗ ਦੇ ਨਾਲ ਹੀ ਲੜੀਵਾਰ ਅਖੰਡ ਪਾਠ ਸਾਹਿਬ ਚਲਾਏ ਗਏ ਆ ਤੇ ਸਾਰੇ ਸੰਗਤਾਂ ਦੇ ਸੰਯੋਗ ਦੇ ਨਾਲ ਲੰਗਰ ਪ੍ਰਬੰਧ ਕੀਤੇ ਜਾਂਦੇ ਆ ਤੇ ਸੰਗਤਾਂ ਦੇ ਵਿੱਚ ਚਲੋ ਮਹਾਰਾਜ ਸਕਾਹ ਬਖਸ਼ੇ, ਰਲ ਮਿਲ ਕੇ ਸਾਰੇ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਜੀ।
ਕੀ ਕੀ ਕਰਾਇਆ ਗਿਆ ਮੇਲੇ ਵਿੱਚ ਤੇ ਕਿੰਨੇ ਦਿਨ ਚੱਲਦਾ ਮੇਲਾ ਇਹ? ਕਿੰਨੇ ਦਿਨ ਚੱਲਦਾ ਮੇਲਾ ਜੀ?
ਮੇਲਾ ਇਹ ਛੇ ਸੱਤ ਦਿਨ ਚੱਲਿਆ ਜੀ। ਗੁਰੂ ਮਹਾਰਾਜ ਜੀ ਦੇ ਬਾਬਾ ਭੂਰੀ ਵਾਲੇ ਜੀ ਆਏ ਆ, ਇਹਨਾਂ ਦੇ ਨਾਲ ਸੰਯੋਗ ਦੇ ਨਾਲ ਸਾਰੀ ਸੰਗਤ ਚਲਾਇਆ ਜਾਂਦਾ ਜੀ। ਵਾਹਿਗੁਰੂ ਵਾਹਿਗੁਰੂ।
ਪਿੰਡ ਝੀਤਾ ਚੇਤ ਸਿੰਘ ਵਾਲਾ ਹੈ ਤੇ ਆਪਣੇ ਇੱਥੇ ਦਰਬਾਰ ਦੇ ਧੰਨ ਧੰਨ ਮਾਈਪੁਰ ਜੀ ਗੁਰਦੁਆਰਾ ਸਾਹਿਬ ਆ ਤੇ ਉਹਦੇ ਸੰਬੰਧੀ ਵਿੱਚ ਅੱਜ ਜਿਹੜਾ ਟੂਰਨਾਮੈਂਟ ਹੈ ਕਰਵਾਇਆ ਗਿਆ, ਸ਼ੋਅ ਮੈਚ।
ਹਰ ਸਾਲ ਕਰਾਇਆ ਜਾਂਦਾ ਜੀ?
ਹਾਂਜੀ, ਹਰ ਸਾਲ ਕਰਵਾਇਆ ਜਾਂਦਾ ਆ। ਇਲਾਕੇ ਦੀਆਂ ਨਗਰ ਨਿਵਾਸੀ ਜਿੰਨੇ ਵੀ ਆਪਣੇ ਵੀਰ ਭਰਾ ਨੇ, ਸਾਰੇ ਮਿਲ ਜੁਲ ਕੇ ਕਰਾਉਂਦੇ ਨੇ।
ਐਨ ਆਰ I ਵੀਰਾਂ ਦਾ ਸਹਿਯੋਗ ਹੈਗਾ ਰੱਖੋ?
ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਹੈ, ਕਿਉਂਕਿ ਇਸ ਗੁਰਦੁਆਰੇ ਦੇ ਮਤਲਬ ਡੇਰੇ ਦੇ ਆਸ-ਪਾਸ ਕੋਈ ਤੀਹ ਤੋਂ ਪੈਂਤੀ ਘਰ ਹੈਗੇ ਨੇ ਤੇ ਬਹੁਤ ਰਲ ਮਿਲ ਕੇ ਜਿਹੜਾ ਵੀ ਇਹ ਗੁਰਦੁਆਰਾ ਤਿਆਰ ਕੀਤਾ ਗਿਆ ਹੈ ਤੇ ਉਹਦੇ ਸੰਬੰਧੀ ਇਹ ਚੇਤ ਦੇ ਮਹੀਨੇ 'ਚ ਐਤਵਾਰ ਇਹ ਮੇਲਾ ਮਨਾਇਆ ਜਾਂਦਾ ਹੈ।
ਤੇ ਕਿਹੜੀਆਂ ਟੀਮਾਂ ਆਈਆਂ ਕਬੱਡੀ ਦੇ, ਕੀ ਨਾਮ ਦਿੱਤਾ ਗਿਆ ਸਨਮਾਨ?
ਕਬੱਡੀ ਦੇ ਵਿੱਚ ਟੀਮਾਂ ਧਨੋਆ ਆਈ ਆ, ਕੋਚ ਸਾਹਿਬ ਦੌਲਤ ਜੋ ਵੀ ਆਪਣੇ ਨਾਲ ਹੀ ਨੇ, ਤੇ ਰਾਮਪੁਰ ਝੀਤਾ ਜੋ ਕਿ ਰਾਮਪੁਰ ਝੀਤਾ ਬੈਸਟ ਆਈ ਹੈ ਜੀ।
ਠੀਕ ਹੈ, ਕੀ ਦਿੱਤਾ ਗਿਆ ਮਾਨ ਸਨਮਾਨ ਇਹਨਾਂ ਨੂੰ?
ਹਾਂਜੀ, ਇਹਨਾਂ ਦਾ ਮਾਨ ਸਨਮਾਨ ਆ ਤੇ ਇਹਨਾਂ ਨੂੰ ਇੱਕ ਜਿੱਤੀ ਟੀਮ ਨੂੰ ਅਠਾਰਾਂ ਹਜ਼ਾਰ ਰੁਪਈਆ ਤੇ ਜਿਹੜੀ ਆ ਦੂਸਰੀ ਟੀਮ ਉਹਨੂੰ ਸੋਲਾਂ ਹਜ਼ਾਰ ਰੁਪਈਆ ਦਿੱਤਾ ਗਿਆ।
ਠੀਕ ਹੈ, ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਨੌਜਵਾਨਾਂ ਨੂੰ ਮਤਲਬ ਤੇ ਇਹੀ ਹੈ ਕਿ ਜ਼ਿਆਦਾ ਤੇ ਆਪਾਂ ਨੂੰ ਦੇਖ ਹੀ ਰਹੇ ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੀ ਬਣ ਰਿਹਾ, ਪਰ ਫਿਰ ਵੀ ਆਪਾਂ ਤੇ ਇਹੋ ਕਹਿ ਸਕਦੇ ਹਾਂ ਵੀ ਬਚੋ, ਜਿੰਨਾ ਬਚਿਆ ਜਾਂਦਾ ਬਚੋ, ਕਿਉਂਕਿ ਇਸ ਚੀਜ਼ ਵਿੱਚ ਕੋਈ ਵੀ ਮਤਲਬ ਕੋਈ ਬੈਨੀਫਿਟ ਨਹੀਂ ਹੈਗਾ। ਆਪਣਾ ਕੋਈ ਚੰਗੀ ਖੁਰਾਕ ਲਓ, ਚੰਗੀ ਕੋਈ ਦਵਾਈ ਲਓ, ਜਿਹਦੇ ਨਾਲ ਤੁਹਾਡਾ ਤੁਸੀਂ ਤੁਸੀਂ ਤੰਦਰੁਸਤ ਰਹੋ।
ਠੀਕ ਹੈ,
ਹਾਂਜੀ।
ਬਾਬਾ ਜੀ ਨਾਲ ਤੂੰ ਛੱਡ ਦੋ ਬਾਈ।
ਹਾਂਜੀ,
ਹਾਂਜੀ।
ਬਹੁਤ ਵਧੀਆ ਜੀ। ਜਿੱਦਾਂ ਸਾਡੇ ਵੀਰ ਆ ਗੋਲਡੀ ਛੋਟੇ, ਆਪਣੇ ਸ਼ਾਗਿਰਦ ਵੀ ਆ ਤੇ ਆਪਣੇ ਭਰਾਵਾਂ ਵਾਂਗੂ ਵੀ ਮਤਲਬ ਵਧੀਆ ਇਹਨਾਂ ਦਾ ਸੁਭਾਅ ਵਾ, ਵਧੀਆ ਵਤੀਰਾ ਵਾ, ਵਧੀਆ ਆਪਣੇ ਨਾਲ ਤਾਲਮੇਲ ਆ ਤੇ ਇਹ ਹਰ ਸਾਲ ਕਬੱਡੀ ਕਰਾਉਂਦੇ ਆ, ਆਪਾਂ ਨੂੰ ਸੱਦਦੇ ਆ। ਤੇ ਬਾਕੀ ਸਾਰੀ ਦੁਨੀਆ ਦਾ ਧੰਨਵਾਦ ਆ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ ਤੇ ਆਪਾਂ ਛੋਟੇ ਹੁੰਦਿਆਂ ਤੋਂ ਹੀ ਕਬੱਡੀ 'ਚ ਆਏ ਆ ਤੇ ਸੇਵਾ ਕਰਦੇ ਤੁਰੇ ਆਉਂਦੇ ਆ। ਤੇ ਮੈਂ ਉਹਨਾਂ ਵੀਰਾਂ ਦਾ ਧੰਨਵਾਦ ਆ ਜਿਹੜੇ ਸਾਨੂੰ ਸਨਮਾਨ ਕਰਦੇ ਆ। ਸਭ ਤੋਂ ਪਹਿਲੋਂ ਤੇ ਮੈਂ ਇਸ ਵੀਰ ਦਾ, ਗੋਲਡੀ ਦਾ, ਕਿਉਂਕਿ ਜਿਹਨੇ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਅੱਜ ਮੈਨੂੰ ਸਨਮਾਨ ਕੀਤਾ, ਬੜਾ ਵੱਡਾ ਮਾਣ ਦਿੱਤਾ। ਇਹ ਸ਼ਾਗਿਰਦ ਹੋਣ ਦਾ ਜਿਹੜਾ ਇਹਨੇ ਆਪਣਾ ਜਿਹੜਾ ਸਬੂਤ ਆ ਉਹ ਦਿੱਤਾ। ਤੇ ਹੋਰ ਵੀ ਜਿਹੜੇ ਮੇਰੇ ਵੀਰ ਆ, ਜਾਣੀ ਕਿ ਜਿਵੇਂ ਦੋਵਾਂ ਕੁ ਮਹੀਨਿਆਂ ਦੇ ਵਿੱਚ ਦੋ ਮੋਟਰਸਾਈਕਲ, ਇੱਕ ਸੋਨੇ ਦੀ ਰਿੰਗ ਤੇ ਇੱਕ ਅੱਜ ਚੌਥਾ, ਮਤਲਬ ਇਹਨਾਂ ਦਾ ਮੈਂ ਬਹੁਤ ਬਹੁਤ ਹੀ ਧੰਨਵਾਦ ਆ। ਜਿਵੇਂ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਆ, ਮੇਰਾ ਸਟੂਡੈਂਟ ਮੁੰਡਾ ਮਤਲਬ ਕੋਟ ਧਰਮਚੰਦ ਤੋਂ ਮੱਗਾ ਤੇ ਨਾਲ ਉਹਦੇ ਲਵ ਆਸਟ੍ਰੇਲੀਆ, ਤੇ ਜੇ ਉਹਨਾਂ ਨੇ ਮੋਟਰਸਾਈਕਲ ਇੱਕ ਦਿੱਤਾ ਹੁਣ ਇੱਕੀ ਤਰੀਕ ਨੂੰ ਲੰਘਿਆ ਜਿਹੜੀ। ਤੇ ਉਹ ਤੋਂ ਅੱਗੇ ਪ- ਪਹਿਲੋਂ ਮਤਲਬ ਰੋਜ਼ ਆ ਮੁੰਡਾ ਆਸਟ੍ਰੇਲੀਆ 'ਚ ਉਹ ਵੀ, ਅਤੇ ਉਹਦੇ ਭਰਾ ਨਾਲ ਅਤੇ ਉਹਨਾਂ ਨੇ ਹੋਰ ਇੱਕ ਦੋ ਮੁੰਡਿਆਂ ਨੇ ਉਹ ਵੀ ਮੋਟਰਸਾਈਕਲ ਦੋ ਮਹੀਨੇ ਪਹਿਲੋਂ ਸਨਮਾਨਿਤ ਕੀਤਾ। ਅਤੇ ਇਸੇ ਤਰ੍ਹਾਂ ਹੀ ਰਿੰਗ ਕੀਤੀ ਆ ਕੌਂਕਾ ਪਿੰਡ ਆ ਤੇਰ੍ਹਾਂ ਤਰੀਕ ਨੂੰ ਸੋਨੇ ਦੀ ਰਿੰਗ ਨਾਲ, ਉਹਨਾਂ ਵੀ ਉਹ ਵੀ ਆਪਣੇ ਸ਼ਾਗਿਰਦ ਆ ਮੁੰਡੇ, ਉਹਨਾਂ ਨੇ ਆਪਾਂ ਨੂੰ ਬੜਾ ਮਾਨ ਸਨਮਾਨ ਕੀਤਾ ਅਤੇ ਆਪਾਂ ਬਹੁਤ ਖੁਸ਼ ਹਾਂ। ਚਲੋ ਜੇ ਘਰ ਦੇ ਆਪਾਂ ਨੂੰ ਆਂਹਦੇ ਹੁੰਦੇ ਸੀ ਵੀ ਤੁਸੀਂ ਕਬੱਡੀ ਨਾ ਕਰੋ, ਤੁਸੀਂ ਨੌਕਰੀਆਂ ਕਰੋ, ਉਹ ਕਰੋ, ਜੋ ਕਰੋ, ਅਤੇ ਆਪਾਂ ਉਹਨਾਂ ਦੇ ਆਖੇ ਨਹੀਂ ਲੱਗੇ। ਚਲੋ ਆਪਣੀ ਗਲਤੀ ਸੀ, ਪਰ ਉਹਨਾਂ ਕੋਲ ਅੱਜ ਵੀ ਸੌਰੀ ਮੰਗਦੇ ਪੈਰਾਂ ਨੂੰ ਹੱਥ ਲਾ ਕੇ। ਪਰ
ਕੀ ਲੱਗਦਾ ਕਬੱਡੀ 'ਚ ਫਿਰ ਹੁਣ ਮਾਨ ਸਨਮਾਨ ਮਿਲਣਾ ਪਿਆ
ਪਰ
ਹਾਂ, ਮਾਨ ਸਨਮਾਨ ਬਹੁਤ ਮਿਲਿਆ ਤੇ
ਵਾ ਕਬੱਡੀ 'ਚ ਇਸੇ ਤਰ੍ਹਾਂ ਹੀ ਹੈ?
ਹਾਂਜੀ, ਪਰ ਸੰਗਤ ਨੇ ਮਾਂ ਪਿਓ ਬਣ ਕੇ ਸਾਹਮਣੇ ਆ ਰਹੇ ਆ, ਜਿਨ੍ਹਾਂ ਨੇ ਆਪਣਾ ਮਾਨ ਸਨਮਾਨ ਕਰ ਰਹੇ ਆ, ਅਤੇ ਮੈਂ ਮਾਂ ਪਿਓ ਦਾ ਫਿਰ
ਕੋਈ ਨਹੀਂ ਕੋਈ ਨੀ, ਤਗੜੇ ਹੋ ਕੇ ਮਤਲਬ ਤੁਸੀਂ ਅਗਾੜੀ ਸ਼ਾਗਿਰਦਾਂ ਆਪਣਿਆਂ ਨੂੰ ਕਬੱਡੀ ਖਿਡਾ ਰਹੇ, ਬਹੁਤ ਤੁਹਾਡਾ ਵੱਡਾ ਰੁਤਬਾ, ਬਹੁਤ ਉੱਚਾ ਰੁਤਬਾ ਤੁਹਾਡਾ।
ਮਾਫੀ ਚਾਹੁੰਦਾ, ਮੈਂ ਉਹਨਾਂ ਦੇ ਆਖੇ ਨਹੀਂ ਲੱਗਾ, ਪਰ ਅੱਜ ਮੈਂ ਮੁਕਾਮ 'ਤੇ ਪਹੁੰਚਿਆ, ਜਾਣੀ ਕਿ ਆਪਣੇ ਸਟੂਡੈਂਟ, ਇਲਾਕਾ ਸਾਰਾ, ਪੂਰੀ ਸੰਗਤ ਆਪਾਂ ਨੂੰ ਪਹੁੰਚਾ ਰਹੀ ਆ। ਪਰ ਮੈਂ ਫਿਰ ਮਾਂ ਪਿਓ ਦਾ ਫਿਰ ਧੰਨਵਾਦ ਕਰਦਾ ਅਤੇ ਉਹਨਾਂ ਕੋਲ ਮਾਫੀ ਚਾਹੁੰਦਾ, ਮੈਂ ਉਹਨਾਂ ਦੇ ਆਖੇ ਨਹੀਂ ਲੱਗਦਾ ਰਿਹਾ।
ਧੰਨਵਾਦ ਕਰਦੇ ਹਾਂ ਉਹਨਾਂ ਦਾ ਜਿਨ੍ਹਾਂ ਨੇ ਜੰਮਿਆ ਪਾਲਿਆ।
ਸਾਰੀ ਉਮਰ ਮੈਂ ਕਬੱਡੀ ਦੇ ਵਿੱਚ ਕੱਢ ਲਈ, ਪਰ ਅੱਜ ਆਪਣੇ ਸਟੂਡੈਂਟ ਮੁੱਲ ਵੀ ਪਾ ਰਹੇ ਆ, ਅਤੇ ਉਸ ਪਰਮਾਤਮਾ ਦਾ ਸਭ ਤੋਂ ਪਹਿਲਾਂ ਅਤੇ ਸਾਰੀ ਸੰਗਤ ਦਾ ਅਤੇ ਸਾਰੇ ਤੁਹਾਡਾ ਵੀ ਲਾਈਵ ਵਾਲਿਆਂ ਦਾ, ਸਾਊਂਡ ਵਾਲੇ ਵੀ ਜਿਹੜੇ ਆਉਂਦੇ ਆ ਅਤੇ ਸਟੰਟ ਕਰਨ ਵਾਲੇ ਵੀ ਜਿਹੜੇ ਆਉਂਦੇ ਆ, ਉਹਨਾਂ ਦਾ ਵੀ ਧੰਨਵਾਦ। ਪੂਰੀ ਸੰਗਤ ਦੇ ਚਰਨਾਂ ਦੀ ਧੂੜ ਆ।
ਰਮਨ ਵੀਰ ਚੱਬਾ।
ਅਤੇ ਰਮਨ ਆਪਣੇ ਸ਼ਾਗਿਰਦ ਆ, ਜਿਨ੍ਹਾਂ ਨੇ ਅੱਜ ਕਮੈਂਟਰੀ ਕੀਤੀ ਆ, ਉਹਨਾਂ ਦਾ ਵੀ ਮੈਂ ਵੀਰਾਂ ਦਾ ਬਹੁਤ ਧੰਨਵਾਦ ਕਰਦਾ।